ਲੋ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਆ ਦੇਖੋ ਸੈਦ ਬੈਠੀ, ਇਹ ਲੇਤ ਖਾ ਰਿਹਾ। ਉਹ ਹੈਗਾ ਜਸ਼ਨ। ਕਹਿ ਹੈਲੋ ਜਸ਼ਨ, ਹੈਲੋ ਕਹਿ ਦੇ। ਹੈਲੋ। ਚੰਗੀ ਤਰ੍ਹਾਂ ਕਹਿ ਤਾ। ਆ ਦੇਖੋ ਜੀ ਮੰਮਾ, ਉਹ ਬੈਠੇ ਨੇ ਨਾਨੀ। ਆ ਸਾਡੇ ਹੈਗੇ ਆ ਮਿੱਠੂ ਪਾਵਲੋ ਹੋਣੀ। ਦੇਖੋ, ਕਹਿ ਪਾਵਲੋ ਹੈਲੋ, ਮਿੱਠੂ ਕਹਿ ਹੈਲੋ। ਆ ਦੇਖੋ ਮੰਮਾ, ਮੰਮਾ ਨੂੰ ਆਲਸ ਚੜੀ ਪਈ ਹੈ। ਹੈਲੋ ਜੀ, ਓ ਯੋ ਯੋ। ਮਾਮੂ ਜੀ ਆਵਾਜ਼ ਘੱਟ ਕਰਿਓ, ਪੂਰੀ ਬੰਦ ਕਰ ਦਿਓ। ਆ ਦੇਖੋ, ਆ ਤਣ ਮੂੰਹ ਤੇ ਤਣ, ਇੱਥੇ ਗੱਭੇ ਦੇਣ।
ਵੀਡੀਓ ਬਣਾ ਰਹੇ ਹੋ?
ਨਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਮੈਂ ਲੱਗੀ ਹਾਂ ਜੀ, ਸ਼ਾਮ ਦਾ ਟਾਈਮ ਹੋ ਗਿਆ, ਸੱਤ ਅੱਠ ਵੱਜਣ ਵਾਲੇ ਆ। ਡੈਡੀ ਮੇਰੇ ਕੰਮ ਤੋਂ ਆ ਗਏ, ਮੰਮੀ ਗਏ ਆ ਨਹਾਉਣ, ਭਾਈ ਮੇਰਾ ਹੈਗਾ ਗਰਾਊਂਡ 'ਚ। ਤੇ ਪਹਿਲਾਂ ਰਵੀ ਨੂੰ ਲੈ ਕੇ ਗਿਆ ਹੋਇਆ ਸੀਗਾ ਗਰਾਊਂਡ 'ਚ, ਰਵੀ ਨੂੰ ਹੁਣ ਛੱਡ ਗਿਆ। ਹੁਣ ਬੜੇ ਮੁੰਡਿਆਂ ਨੇ ਖੇਡਣਾ, ਤਾਂ ਕਰਕੇ ਕਹਿੰਦਾ ਵੀ ਤੂੰ ਹੁਣ ਘਰੇ ਰਹਿ। ਇੱਧਰ ਰੱਖਿਆ ਹੈ ਜੀ ਦੁੱਧ ਗਰਮ, ਸਬਜ਼ੀ ਅਸੀਂ ਬਣਾਈ ਆ ਪੱਤਾ ਗੋਭੀ। ਤੇ ਮੈਂ ਲੱਗ ਜੂਗੀ ਹੁਣ ਰੋਟੀ ਬਣਾਉਣ, ਭੁੱਖ ਲੱਗੀ ਹੋਈ ਆ। ਮੈਂ ਕਿਹਾ ਚਲੋ ਬਣਾ ਲੈਂਦੇ, ਨਾਲ ਦੀ ਨਾਲ ਖਾ ਲਾਂਗੇ। ਬਾਕੀ ਤੁਸੀਂ ਦੱਸੋ ਜੀ, ਕਿਵੇਂ ਕਰ ਰਹੇ ਹੋ ਹੌਲੀਡੇ ਇੰਜੋਏ? ਸਾਡੀਆਂ ਤਾਂ ਇੰਜੋਏ ਕਾਹਦਾ ਏ, ਅਸੀਂ ਸੋਚਿਆ ਸੀਗਾ ਵੀ ਚਲੋ ਦੇਖਾਂਗੇ, ਕਿਤੇ ਜਾਵਾਂਗੇ, ਪਰ ਮੈਂ ਤਾਂ ਅੱਜ ਜਾਣ ਦੀ ਸਲਾਹ ਸੀਗੀ, ਕਿਉਂਕਿ ਹੁਣ ਮੰਮੀ ਦਾ ਫਰਕ ਆ ਮਤਲਬ ਕਿ ਹੈ ਨਾ। ਮੇਰੇ ਅੱਜ ਜਾਣ ਦੀ ਸਲਾਹ ਸੀਗੀ, ਕਿਉਂਕਿ ਸ਼ਾਇਦ ਪਾਪਾ ਵੀ ਕਹਿੰਦੇ ਮੇਰਾ ਸਿਰ ਬਹੁਤ ਜ਼ਿਆਦਾ ਦਰਦ ਕਰ ਰਿਹਾ, ਜਿਵੇਂ ਬੁਖਾਰ ਹੁੰਦਾ ਹੈ ਨਾ। ਤੇ ਭਾਈ ਮੇਰਾ ਕਹਿੰਦਾ ਨਹੀਂ, ਹਜੇ ਇੱਕ ਦੋ ਦਿਨ ਰਹੋ ਹੋਰ। ਬਾਕੀ ਦੇਖਦੇ ਹਾਂ, ਕੱਲ੍ਹ ਨੂੰ ਤਾਂ ਮੈਂ ਚਲੀ ਜਾਣਾ, ਅੱਜ ਦਾ ਦਿਨ ਉਹੀ ਰਹਿ ਲਈ ਬਸ। ਕੱਲ੍ਹ ਨੂੰ ਅਸੀਂ ਸ਼ਾਮ ਨੂੰ ਫਿਰ ਚਲੇ ਜਾਵਾਂਗੇ, ਕਿਉਂਕਿ ਮੈਂ ਘਰ ਵੀ ਜਾ ਕੇ ਕਰਨਾ ਬਈ ਆਪਣਾ।
ਅੱਜ ਦਾ ਦਿਨ ਦੇ ਵਿੱਚ ਕੁਝ ਵੀ ਸ਼ੂਟ ਨਹੀਂ ਕੀਤਾ। ਅੱਜ ਮੈਂ ਦੋ ਵਜੇ ਸੋ ਗਈ, ਦੋ ਤੋਂ ਡੇਢ ਕੁ ਦੋ ਵਜੇ ਸੋ ਗਈ ਸੀਗੀ, ਸਾਢੇ ਤਿੰਨ ਵਜੇ ਉੱਠੀ ਹਾਂ। ਪੂਰੇ ਡੇਢ ਘੰਟਾ ਸੋ ਕੇ ਮੈਨੂੰ ਨਹੀਂ ਪਤਾ ਰਿਹਾ ਹੈਗਾ, ਇੰਨੀ ਨੀਂਦ ਆਈ। ਫਿਰ ਸਾਡੇ ਇੱਧਰ ਗੁਆਂਢੀਆਂ ਜਿਹੜੇ ਭਾਬੀ ਸਾਡੀ, ਉਹ ਆ ਗਏ ਸੀਗੇ ਮੰਮੀ ਦੀ ਖਬਰ ਲੈਣ। ਉਹਨਾਂ ਤੋਂ ਆ ਨਹੀਂ ਹੋਇਆ ਇੱਕ ਦੋ ਦਿਨ। ਭਾਬੀ ਕਹਿੰਦੇ ਮੈਂ ਵੀ ਢਿੱਲੀ ਜਿਹੀ ਸੀਗੀ, ਤਾਂ ਕਰਕੇ ਫਿਰ ਅੱਜ ਆ ਕੇ ਗਏ ਵੀ। ਕਹਿੰਦੇ ਮੈਂ ਕਿਹਾ ਆਂਟੀ ਕੋਲ ਜਾ ਕੇ ਆਵਾਂ, ਤੇ ਨਾਲੇ ਕਹਿੰਦੇ ਵੀ ਚੱਲ ਮੈਨੂੰ ਮਿਲਣ ਆ ਜਾਂਦੇ ਹੁੰਦੇ ਨੇ ਜਦ ਆਉਂਦੀ ਹੁੰਦੀ ਆ ਮੈਂ। ਇਹੀ ਹੁੰਦਾ ਜੀ ਆਸ ਗੁਆਂਢ ਦਾ ਬਸ, ਹੈ ਨਾ। ਵੈਸੇ ਵੈਸੇ ਸਾਡੇ ਤੋਂ ਉਰੇ ਜ਼ਿਆਦਾ ਰੁੱਖੇ ਜਿਹੇ ਲੋਕ ਹੋ ਗਏ, ਉਰੇ ਤਾਂ ਬਿਲਕੁਲ ਵੀ ਨਹੀਂ ਸਾਡੇ ਬੀਚ ਤਾਂ ਹੋਣਾ, ਕਿਉਂਕਿ ਜਿਹੜੇ ਸਾਡੇ ਘਰ ਸੀਗੇ ਸਾਰੇ ਬਾਹਰ ਚਲੇ ਗਏ। ਇੱਕ ਸਾਡਾ ਘਰ ਆ, ਇੱਕ ਹੋਰ ਆ, ਮਤਲਬ ਕਿ ਜਿਹੜੇ ਸਾਡੇ ਸਖੀਆਂ ਚੋਂ ਆ ਉਹ ਬਾਹਰ ਚਲੇ ਗਏ। ਮਤਲਬ ਕਿ ਜਿਹੜੇ ਹੈਗੇ ਦੂਜੇ ਵੀ ਨੇ ਹੋਰ ਵੀ, ਉਹ ਵੀ ਦੋ ਘਰ ਨੇ ਬਸ ਹੁਣ, ਬਾਕੀ ਤਾਂ ਸਾਰੇ ਹੀ ਬਾਹਰ ਚਲੇ ਗਏ। ਬਾਕੀ ਹੋਰ ਹੈਗੇ ਨੇ ਬੀਹੀ ਵਾਲੇ, ਪਰ ਇੰਨੀ ਹੁਣ ਉਹ ਨਹੀਂ ਹੈਗੀ, ਰੌਣਕ ਜਿਹੀ ਨਹੀਂ ਹੈਗੀ। ਮੰਮੀ ਨਾਲ ਲੱਗੀ ਆ, ਮੰਮੀ ਬਾਥਰੂਮ ਦਾ ਕੁੰਡਾ ਨਹੀਂ ਲਾਉਂਦੀ। ਮੰਮੀ ਵੀ ਘਬਰਾਹਟ ਹੋਣ ਲੱਗ ਜਾਂਦੀ ਆ ਵੀ ਜੋ ਛੇੜੀ ਜਾਂਦਾ, ਤੰਗ ਕਰਦਾ ਮੰਮੀ ਨੂੰ ਬਹੁਤ। ਅਸੀਂ ਬਹੁਤ ਕਰਦੇ ਹਾਂ, ਮੇਰਾ ਭਾਈ ਬਹੁਤ ਤੰਗ ਕਰਨ ਲੱਗਿਆ। ਮੈਂ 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 ਤਾਂ ਬੋਲਦੀ ਹਾਂ, ਮੈਂ ਤਾਂ ਤੰਗ ਕਰਦੀ ਹਾਂ ਵੀ ਮੰਮੀ ਫਟਾਫਟ ਉੱਠ ਜਾਵੇ ਬਸ, ਵੀ ਆਪਣਾ ਕੰਮ ਕਰ ਸਾਂਭ ਲਵੇ ਆਪਣੇ ਘਰ ਦਾ। ਕਿਉਂਕਿ ਜੇ ਮੈਂ ਥੋੜ੍ਹੀ ਜਿਹੀ ਕੈੜੀ ਰਹਿ ਗਈ ਹਾਂ ਨਾ, ਫਿਰ ਮੰਮੀ ਮੇਰੀ ਛੇਤੀ ਠੀਕ ਹੋ ਜਾਂਦੀ। ਜੇ ਮੈਂ ਵੀ ਕਹੀ ਜਾਵਾਂ ਹਾਏ ਮੰਮੀ ਬਿਮਾਰ ਆ, ਮੰਮੀ ਬਿਮਾਰ ਆ, ਹੈ ਨਾ, ਉਈਓ ਮੈਂ ਜ਼ਿਆਦਾ ਹੀ ਉਹ ਕਰੀ ਜਾਵਾਂ, ਫਿਰ ਮੰਮੀ ਮੇਰੀ ਜ਼ਿਆਦਾ ਝਾੜੀ ਹੁੰਦੀ ਆ।
ਫਟਾਫਟ ਉਰੇ ਆ, ਮੇਰੇ ਪਿੱਛੇ ਪਿੱਛੇ ਆ।
ਮੈਨੂੰ ਪਤਾ ਉਹਨੂੰ ਕਹਿ ਕੇ ਨਾ ਉਹ ਕਰ, ਉਹ ਕੁੰਡਾ ਲਾਉਂਦਾ ਹੋਣਾ ਬਾਥਰੂਮ ਦਾ।
ਕਿਆ? ਨਹੀਂ, ਛੇਤੀ ਆਓ।
ਨਹੀਂ ਹੁਣ ਨਹੀਂ, ਮੈਂ ਤਾਂ ਹੁਣ ਤਾਂ ਮੈਂ ਰੋਟੀ ਲਾਉਣੀ ਆ, ਵੀ ਰੋਟੀ ਬਣਾ ਰਹੀ ਹਾਂ ਸਹਿਜ ਹੁਣ ਤਾਂ ਮੈਂ।
ਉਹ ਪੰਜ ਮਿੰਟ ਦਾ ਕੰਮ ਆ। ਚੱਲ ਗੱਲ ਸੁਣ ਲਓ।
ਮੈਂ ਉਹ ਮੇਰੇ ਇਹਨੂੰ ਪਤਾ ਉਹ ਨਹੀਂ ਮੰਮੀ ਕੁੰਡਾ ਲਾਉਂਦੀ ਹੈਗੀ।
ਲੈ, ਨਾਨੂ ਕਹਿੰਦੇ, ਰਾਜੂ ਕਹਿੰਦੇ ਲੁਕੋ ਤੇ ਤੂੰ ਪਿੱਛੇ ਨਾ ਕਰ।
ਦੋ ਦਿਨ ਤਾਂ ਸਰੀਰ ਰਿਹਾ ਐਕਟਿਵ ਜੇ, ਅੱਜ ਤਾਂ ਉਹ ਹੋਇਆ ਹੋਇਆ ਸੀਗਾ ਬਸ ਥਕਾਵਟ ਜਿਹੀ ਹੋ ਗਈ ਨਾ। ਅੱਜ ਤਾਂ ਕੁਛ ਨਹੀਂ ਕਰਿਆ, ਅੱਜ ਤਾਂ ਬਸ ਝਾੜੂ ਲਾਇਆ ਕੱਲਾ, ਰੋਟੀ ਪਾਣੀ ਦਾ ਕਰਿਆ। ਸਬਜ਼ੀ ਹੁਣ ਮੰਮੀ ਨੇ ਬਣਾਤੀ, ਮੰਮੀ ਨੇ ਕਹਿੰਦੀ ਮੈਂ ਬਣਾ ਲਈ। ਮੈਂ ਕਿਹਾ ਪਤਾ ਕੀ ਆ, ਮੰਮੀ ਉਹ ਨਹੀਂ ਖਾਂਦੇ ਨੇ ਬਿਲਕੁਲ ਲਾਈਟ ਜਿਹਾ ਲੂਣ ਮਿਰਚ। ਮੇਰਾ ਮੇਰਾ ਹੱਥ ਨਹੀਂ ਲਾਈਟ ਜੇ ਨੂੰ ਚੱਲਦਾ, ਅਸੀਂ ਖਾਂਦੇ ਹਾਂ ਥੋੜ੍ਹਾ ਜਿਹਾ ਚੁਰਚੁਰਾ ਜਿਹਾ। ਫਿਰ ਜੇ ਮੈਂ ਬਣਾ ਦਿੰਦੀ ਦਾਲ ਸਬਜ਼ੀ, ਫਿਰ ਇਹਨਾਂ ਨੂੰ ਮੰਮੀ ਨੂੰ ਔਰ ਮੇਰੇ ਭਾਈ ਨੂੰ ਨਹੀਂ ਪਸੰਦ ਆਉਣੀ, ਕਿਉਂਕਿ ਇਹ ਖਾਂਦੇ ਨੇ ਫਿੱਕਾ ਫਿੱਕਾ। ਮੰਮੀ ਔਰ ਭਾਈ ਤਾਂ ਜਮਾਂ ਹੀ, ਡੈਡੀ ਤਾਂ ਮੇਰੇ ਖਾ ਲੈਂਦੇ ਨੇ, ਡੈਡੀ ਮੇਰੇ ਸਪਾਈਸੀ ਉਹ ਖਾਂਦੇ ਨੇ। ਹੁਣ ਸਾਨੂੰ ਨਾਲ ਅਸੀਂ ਚੱਲ ਚਟਣੀ ਹੈਗੀ ਵਿੱਚ ਨੂਣ ਨਾਲ ਪਾ ਲਾਂਗੇ।
ਸਾਨੂੰ ਨਹੀਂ ਬਕ ਬਕਾ ਜਿਹਾ ਵਧੀਆ ਲੱਗਦਾ। ਤੁਸੀਂ ਦੱਸੋ ਸਾਰੇ ਜਾਣੇ ਅੱਜ ਕੀ ਕੀ ਬਣਾਇਆ, ਕਿਹੜੀ ਕਿਹੜੀ ਸਬਜ਼ੀ ਬਣਾਈ ਹੈ ਤੁਸੀਂ? ਅਸੀਂ ਬਣਾਏ ਪੱਤਾ ਗੋਭੀ, ਮੇਰੇ ਮਾਮੇ ਦਾ ਮੁੰਡਾ ਫੜਾ ਕੇ ਗਿਆ ਸੀ ਪੱਤਾ ਗੋਭੀ, ਉਹ ਬਣਾਈ ਆ, ਕਿਉਂਕਿ ਉਹ ਮੇਰੇ ਨਾਨਕੇ ਨਾਲ ਦੇ ਪਿੰਡ ਆ ਨਾ, ਮੇਰੇ ਨਾਨਕੇ ਜਮਾਂ ਹੀ ਵਿੱਚ ਆ ਸਾਡੇ, ਜ਼ਿਆਦਾ ਦੂਰ ਨਹੀਂ ਹੈਗਾ, ਮਤਲਬ ਕਿ ਇੱਧਰੋਂ ਵੀ ਘਰ ਪੈਣੇ ਸ਼ੁਰੂ ਹੋ ਗਏ, ਉੱਧਰੋਂ ਵੀ ਪੈਂਦੇ ਆਉਂਦੇ ਨੇ, ਹੁਣ ਤਾਂ ਵਿੱਚੇ ਰਲਣੇ ਵਾਲਾ ਹੋਇਆ ਪਿਆ ਮੇਰੇ ਨਾਨਕਿਆਂ ਦਾ ਪਿੰਡ ਸਾਡੇ ਪਿੰਡ ਦੇ। ਦੋ ਕੁ ਕਿਲੋਮੀਟਰ ਬਸ, ਦੋ ਵੀ ਕੀ ਡੇਢ ਕੁ ਕਿਲੋਮੀਟਰ ਹੀ ਹੋਣਾ ਮੇਰੇ ਨਾਨਕਿਆਂ ਦਾ ਪਿੰਡ, ਇੰਨਾ ਨੇੜੇ ਨਾਨਕੇ ਮੇਰੇ। ਜੇ ਮੈਂ ਆਪਣੇ ਘਰ ਦਾ ਜਾ ਕੇ ਕਰਨਾ, ਮੈਂ ਤਾਂ ਉਰੀ ਥਕਾਵਟ ਜਿਹੀ ਹੋ ਗਈ, ਮੈਨੂੰ ਐਂ ਹੁੰਦਾ ਵੀ ਮੇਰੇ ਤੋਂ ਕਿੱਥੇ ਹੋਣਾ, ਕਿਵੇਂ ਸਾਂਭੂਗੀ ਕੱਪੜੇ ਮੈਂ ਜਾ ਕੇ ਇੰਨੇ। ਇਹ ਵੀ ਬਹੁਤ ਕੰਮ ਔਖਾ ਏ, ਕੱਪੜੇ ਸਾਂਭਣੇ, ਕੱਢਣੇ, ਫੇਰ ਸਾਂਭਣੇ, ਸਿਆਲਾਂ ਵਾਲੇ ਕੰਮ ਬਹੁਤ ਔਖਾ ਏ। ਚਲੋ ਜੀ, ਮੈਂ ਹੁਣ ਰੋਟੀ ਬਣਾ ਕੇ ਤੁਹਾਨੂੰ ਫੇਰ ਮਿਲੂੰਗੀ, ਫੇਰ ਆਪਾਂ ਕਰਦੇ ਹਾਂ ਗੱਲਾਂ ਬਾਤਾਂ।
ਦੇਖੋ ਜੀ, ਸਾਡਾ ਪਹਿਲਵਾਨ ਖਾ ਰਿਹਾ ਆਲੂ ਨਾ ਪੱਤਾ ਗੋਭੀ,
ਆਲੂ ਪੱਤਾ ਗੋਭੀ
ਆਲੂ ਪੱਤਾ ਗੋਭੀ। ਕਿਹੋ ਜਿਹੀ ਬਣੀ?
ਬਹੁਤ ਟੇਸਟੀ।
ਵੈਸੇ ਮੈਂ ਐਂ ਪੁੱਛ ਰਹੀ ਜਿਵੇਂ ਮੈਂ ਬਣਾਈ ਹੁੰਦੀ ਆ। ਦੇਖਿਓ ਨਾਨੀ ਭਾਂਡੇ ਧੋਣ ਲੱਗ ਗਏ ਫਿਰ ਉਹ।
ਮੈਂ ਵੀ ਬਣਾਉਣ ਲੱਗੀ ਹਾਂ।
ਆਹ ਰੱਖੋ।
ਚਟਣੀ ਇੰਨੀ ਸਵਾਦ ਆ, ਕਿਉਂਕਿ ਚਟਣੀ ਜਦੋਂ ਮਿਰਚਾਂ ਹੋਵੇ।
ਕਿਆ ਆ ਜਾਓ, ਖਾ ਖਾ ਲਓ ਆ।
ਆ ਜਾਓ ਜੀ, ਤੁਸੀਂ ਖਾ ਲਓ। ਸਵੇਰੇ ਤਿਆਰੀਆਂ ਕਰ ਲਿਓ ਜਾਣ ਦੀ।
ਹੋਰ ਨੋ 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 ਵੇ।
ਪਾਪਾ ਨੂੰ ਬੁਖਾਰ ਚੜਿਆ ਹੋਇਆ।
ਮੈਂ ਉਰੇ ਆਇਆ।
ਅੱਛਾ, ਉਰੇ ਆਉਣ ਕੋਲੇ ਤਾਂ ਫੇਰ ਜਾਣ, ਫੇਰ ਤਾਂ ਲੈਣ ਆਉਣ ਹੈ। ਇਹ ਤਾਂ ਪਾਪਾ ਗੇੜੇ ਮਾਰਦੇ ਫਿਰ ਜਾਣਗੇ ਨਾਨਕੇ ਨਾ ਪਾਪਾ ਦੇ ਉਰੇ।
ਕੋਈ ਨਾ, ਰਹਿ ਨਹੀਂ ਸਕਦੇ ਯਾਰ।
ਕੱਲ ਨੂੰ ਆਇਆ ਨਾ ਪਾਪਾ ਕਹਿੰਦੇ ਕੱਲ ਨੂੰ ਆਉਂਗਾ ਲੈਣ।
ਲੱਗਦਾ ਤਾਂ ਹੈ ਜਿਵੇਂ ਨਾਕਾ ਲਾਇਆ ਹੁੰਦਾ, ਪਾਪਾ ਨੂੰ ਆਉਣ ਨਹੀਂ ਦੇਣਾ। ਚਲੋ ਕੋਈ ਨਾ,
ਤੇਰੇ ਦਿਲ ਵਾਲੇ
ਚਲੋ ਮੈਂ ਆਉਂਗੀ ਫੇਰ ਰਹਿਣ। ਇਹ ਭੁੱਲ ਜਾਓ, ਮੈਂ ਰਹਿਣ ਆਊ।
ਰਹਿ ਲਓ, ਮੈਂ ਤਾਂ ਪਾਪਾ ਦੇ ਘੁੰਮ ਆਵਾਂਗੇ।
ਜਾ ਆਇਓ ਫਿਰ। ਤੁਸੀਂ ਹਰੇਕ ਵਾਰ ਏਦਾਂ ਕਹਿੰਦੇ ਹੋ, ਜਾਂਦੇ ਫਿਰ ਕਦੇ ਕਦੇ ਹੀ ਹੋ।
ਜਾਣਾ ਅਸੀਂ ਅਸੀਂ ਕਦੇ ਇਕੱਲੇ ਨਹੀਂ ਗਏ, ਪਰ ਹੁਣ ਅਸੀਂ ਜਾਵਾਂਗੇ।
ਓ ਹੋ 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 ਹੋ, ਕੱਲੇ ਨਹੀਂ ਗਏ।
ਹਮ
ਓ ਹੋ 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 ਹੋ।
ਦੱਸ ਕਦੋਂ ਗਏ? ਦੱਸ ਕਦੋਂ ਗਏ, ਕਿੱਥੇ ਗਏ ਆ?
ਬੋ- ਬੰਬੇ ਮੁੰਬਈ।
ਉਹ ਤਾਂ ਜਦ ਤੁਸੀਂ ਹੋਏ ਨਹੀਂ ਸੀਗੇ ਤਾਂ ਗਏ ਸੀ।
ਅੱਛਾ ਠੀਕ ਹੈ,
ਹੁਣ ਦੀ ਗੱਲ ਕਰੋ।
ਚਲੋ ਕੋਈ ਨਾ। ਬੱਚੇ ਮੰਨ ਕੇ ਸੱਚੇ।
ਹਾਂ, ਸਾਨੂੰ ਜਾਣ ਨਹੀਂ ਦਿੰਦੇ। ਬੱਚੇ ਮਨ ਕੇ ਗੰਦੇ
ਗਾਇਜ਼, ਕਮੈਂਟ ਕਰਕੇ ਦੱਸਿਓ ਵੀ ਬੱਚੇ ਮੰਨ ਕੇ ਗੰਦੇ ਹੁੰਦਾ ਕਿ ਮੰਨ ਕਿ ਸੱਚ ਕਿ ਸੱਚੇ ਹੁੰਦੇ ਨੇ।
ਗੰਦੇ ਹੁੰਦੇ ਨੇ, ਸਾਨੂੰ ਜਾਣ ਨਹੀਂ ਦਿੰਦੇ, ਸਾਨੂੰ ਜਾਣ ਨਹੀਂ ਦਿੰਦੇ ਕਿਤੇ ਇਕੱਲਿਆਂ ਨੂੰ।
ਗਾਇਜ਼, ਮੰਮਾ ਕੀ ਕਿਤੇ ਜਾਈਏ ਘੁੰਮਣ, ਅਸੀਂ ਨਾ ਜਾਈਏ, ਇੱਦਾਂ ਕਦੇ ਹੋ ਸਕਦਾ? ਤੁਹਾਨੂੰ ਪਤਾ ਹੀ ਹੋਊਗਾ, ਨਹੀਂ ਹੋ ਸਕਦਾ ਇੱਦਾਂ ਕਦੇ।
ਅਸੀਂ ਜਾਣਾ ਹੀ ਇਹ ਲੋਟਾ ਬਹਾਨੇ ਨਾਲ ਉਰੇ ਛੱਡ ਕੇ, ਉਰੇ ਛੱਡ ਕੇ
ਅੱਜ ਤੱਕ ਤੁਸੀਂ ਕੋਈ ਬਹਾਨਾ ਮਾਰਿਆ ਤੇ ਅਸੀਂ ਫੜਿਆ ਨਹੀਂ, ਇਹ ਕਦੇ ਹੋ ਹੀ ਨਹੀਂ ਸਕਦਾ।
ਅਸੀਂ ਜਾਣਾ ਹੀ ਤੁਹਾਨੂੰ ਉਰੇ ਛੱਡ ਕੇ ਆ ਦੋਹਾਂ ਨੂੰ। ਅਸੀਂ ਕਹਿਣਾ ਜਾਓ ਨਾਨਕੇ ਲਿਆਓ ਪੁੱਤ,
ਗਾਇਜ਼, ਦੇਖੋ ਮੇਰਾ ਮੂੰਹ ਦਾ ਹਾਲ, ਅੱਜ ਮੇਰਾ ਹਾਲ ਖਰਾਬ ਹੋਇਆ ਹੋਇਆ। ਅੱਜ ਮੈਂ ਸਵੇਰ ਦੀ ਪਈ ਆ ਮੰਮਾ, ਤੁਸੀਂ ਆਪ ਦੇਖ ਲਓ, ਮਤਲਬ ਸੁੱਤੀ ਵੀ ਨਹੀਂ, ਉਹ ਫੋਨ ਫੋਨ ਵਗੈਰਾ ਦੇਖਣ ਲੱਗੇ ਹੋਏ।
ਖਾਓ।
ਨਾਨੂ ਮੈਨੂੰ ਕਹਿੰਦੇ ਕਹਿੰਦੇ ਹਾਂ, ਕਹਿੰਦੇ ਵੀ ਤੁਸੀਂ ਉਰੇ ਤਾਂ ਇੰਨਾ ਦੇਖਣ ਲੱਗੇ ਹੋਏ ਹੋ, ਉੱਥੇ ਮੰਮੀ ਹੱਥ ਨਹੀਂ ਲਾਉਣ ਦਿੰਦੇ ਤੁਹਾਨੂੰ।
ਹਮ
ਨਾਨੂ ਆਪ ਹੱਸਣ ਲੱਗ ਗਏ ਨਾਲੇ। ਹੋਰ
ਬਸ ਰੋਟੀ ਖਾ ਲਈ ਜੀ ਮੰਮੀ ਹੁਣ ਸਾਰਿਆਂ ਨੇ ਖਾ ਲਈ, ਅਸੀਂ ਵੀ ਖਾ ਲਈ।
ਮੰਮਾ, ਦੋ ਮਿੰਟ, ਥੋੜਾ ਜਿਹਾ ਨਾ ਤੇਜ਼ ਹੋ ਕੇ ਬੋਲੋ। ਹੋ ਹਾਂਜੀ।
ਰੋਟੀ ਖਾ ਲਈ। ਮੈਂ ਹੀ ਰਹਿਣੀ, ਇੱਕ ਭਾਈ ਰਹਿੰਦਾ, ਉਹ ਆ ਕੇ ਖਾਊਗਾ ਗਰਾਊਂਡ ਚੋਂ। ਫਿਰ ਮੰਮੀ ਦੀ ਕਲਾਸ ਲਾਵਾਂਗੇ ਅਸੀਂ। ਮੰਮੀ ਦੋ ਮਿੰਟ
ਮੈਂ ਤੁਹਾਨੂੰ ਗਾਇਸ ਦੱਸਦੀ ਆ, ਆਹ ਕੱਲ ਨਾ ਮੰਮ ਨਾ ਮੰਮਾ ਤੇ ਮਾਮੂ ਨਾਨੀ ਜੀ ਨੂੰ ਇੰਨਾ ਛੇੜਦੇ ਆ, ਇੰਨਾ ਛੇੜਦੇ ਆ ਵੀ ਨਾਨੀ ਨੂੰ ਰੋਣ ਹੱਕੇ ਕਰ ਦਿੰਦੇ ਆ ਛੇੜ ਛੇੜ ਕੇ ਇੰਨਾ। ਪਤਾ ਨਹੀਂ ਇਹਨਾਂ ਨੂੰ ਕੀ ਮਿਲਦਾ। ਫਿਰ ਮੈਂ ਨਾਨੀ ਦੀ ਸਾਈਡ ਹੋ ਜਾਂਦੀ ਆ ਵੀ ਫਿਰ ਮੈਂ ਕਹਿਣ ਲੱਗ ਜਾਂਦੀ ਹਾਂ, ਤੁਸੀਂ ਕਾਹਤੇ ਕਹਿਣ ਨੂੰ ਆਏ, ਤੁਸੀਂ ਕਾਹਤੇ ਕਹਿੰਦੇ ਆ।
ਤੇਰਾ ਮੂੰਹ ਨਹੀਂ ਦਿਖਦਾ।
ਨਹੀਂ ਦਿਖ ਰਿਹਾ ਹੁਣ? ਦਿਖ ਰਿਹਾ?
ਤੁਸੀਂ ਗੱਲ ਸੁਣੀ ਲਈ ਹੋਣੀ। ਔਰ ਹੋ ਗਿਆ ਮੰਮਾ ਦੀ ਰੋਟੀ ਦਾ ਐਂਡ।
ਇਹਨੂੰ ਤੁਸੀਂ ਜਾਣਦੇ ਹੋ, ਜਿਹੜਾ ਮੇਰਾ ਲਹਿੰਗਾ ਸਿਉ ਕੇ ਆਇਆ ਸੀ ਮੰਗਾ। ਇੱਧਰ ਮੇਰਾ ਭਾਈ ਬੈਠਾ, ਅਸੀਂ ਲੱਗੇ ਹੋਏ ਸੀਗੇ ਫਲਿੱਪਕਾਰਟ ਚਲਾਉਣ, ਫਲਿੱਪਕਾਰਟ 'ਤੇ ਦੇਖਣ ਲੱਗੇ ਹੋਏ ਸੀਗੇ ਚੀਜ਼ਾਂ। ਅਤੇ ਮੰਗੇ ਨੇ ਇੱਕ ਦੋ ਆਪਣਾ ਮੈਟ ਹੈ ਨਾ, ਮੈਟਰਸ ਪਤਾ ਨਹੀਂ ਉਹ ਕੀਤਾ ਸੀਗਾ ਔਨਲਾਈਨ ਔਡਰ। ਅਸੀਂ ਲੱਗੇ ਹੋਏ ਸੀਗੇ ਬੈਠੇ, ਮੈਂ ਕਿਹਾ ਚਲੋ ਗੱਲਾਂ ਬਾਤਾਂ ਨਾਲ ਲੱਗੇ ਹੋਏ ਸੀ ਕਰਨ। ਹਾਂਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਅੱਜ ਦਾ ਵਲੋਗ ਕਿਵੇਂ ਲੱਗਿਆ। ਮਿਲਦੇ ਕੱਲ੍ਹ ਨੂੰ ਨਿਊ ਵਲੋਗ ਦੇ ਨਾਲ। ਓਕੇ ਜੀ, bye bye, good night, take care, bye.